ਪੁਲਿਸ ਜ਼ਿਲ੍ਹਾ ਬਟਾਲਾ ਦੇ ਹਲਕਾ ਫਤਿਹਗੜ ਚੂੜੀਆਂ ਦੇ ਪਿੰਡ ਸ਼ੇਖੂਪੁਰ ਕਲਾ ਖੜੇ ਆ ਕਾਨੂੰਨ ਦੱਸਦੀ ਹੈ ਕਿ ਬੀਤੇ ਕੁਝ ਮਹੀਨਿਆਂ ਤੋਂ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਜੜ ਤੋਂ ਖਤਮ ਕਰਨ ਵਾਸਤੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਵਿੱਢੀ ਗਈ ਹੈ ਜਿਸ ਨੂੰ ਲੈ ਕੇ ਪੀੜਵੀ ਪੰਜਾਬ ਵੱਲੋਂ ਸਖਤ ਹਦਾਇਤਾਂ ਹਨ ਕਿ ਨਸ਼ੇ ਨੂੰ ਜੜ ਤੋਂ ਖਤਮ ਕਰਨਾ ਹੈ ਇਸ ਨੂੰ ਲੈ ਕੇ ਪੁਲਿਸ ਵੱਲੋਂ ਸਮੇਂ-ਸਮੇਂ ਤੇ ਵੱਡੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ ਹਨ ਅਸੀਂ ਮੌਜੂਦ ਹਾਂ ਪਿੰਡ ਸ਼ੇਖੂਪੁਰ ਕਲਾਂ ਵਿੱਚ ਹਲਕਾ ਫਤਿਹਗੜ ਚੂੜੀਆਂ ਜਿੱਥੇ ਐਸਐਸਪੀ ਬਟਾਲਾ ਸੁਹੇਲ ਮੀਰ ਆਈਪੀਐਸ ਦੀ ਅਗਵਾਈ ਦੇ ਵਿੱਚ ਬਟਾਲਾ ਪੁਲਿਸ ਵੱਲੋਂ ਜਿਸ ਵਿੱਚ तमाम ਇਸ ਇਲਾਕੇ ਦੇ ਐਸਐਚਓ ਮੌਜੂਦ ਸਨ ਉਹਨਾਂ ਵੱਲੋਂ ਇਸ ਪਿੰਡ ਦੇ ਸ਼ੱਕੀ ਘਰਾਂ ਵਿੱਚ ਜਾਂ ਜਿੰਨਾ ਉੱਪਰ ਨਸ਼ੇ ਦੇ ਪਰਚੇ ਦਰਜ ਹਨ ਉਹਨਾਂ ਉੱਪਰ ਰੇਡ ਕੀਤੀ ਗਈ ਹੈ ਪੋਸ਼ਕਸ਼ ਕੀਤੀ ਗਈ ਹੈ ਇੱਥੇ ਗੱਲਬਾਤ ਹੋਈ ਹੈ ਐਸਐਸਪੀ ਬਟਾਲਾ ਨਾਲ ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਪੱਬਾ ਪਾਰ ਹੈ ਨਸ਼ੇ ਨੂੰ ਖਤਮ ਕਰਨ ਵਾਸਤੇ ਅੱਗੇ ਨੂੰ ਕਾਫੀ ਫਰਕ ਪੈ ਚੁੱਕਾ ਹੈ ਅਰੇ ਅਤੇ ਸਾਡੇ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ ਹਨ ਜਦੋਂ ਇਸ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ 100% ਦੀ ਗੱਲ ਕਰੀਏ ਤਾਂ ਉਸ ਵਿੱਚੋਂ 70% ਨਸ਼ਾ ਖਤਮ ਹੋ ਚੁੱਕਾ ਹੈ ਕਾਫੀ ਲਗਾਮ ਲੱਗੀ ਹੈ ਖਾਸ ਕਰਕੇ ਸ਼ੇਖੂਪੁਰ ਚੌਂਕੀ ਦੇ ਇੰਚਾਰਜ ਰਵੀਸ਼ ਕੁਮਾਰ ਦੀ ਉਹਨਾਂ ਤਾਰੀਫ ਕੀਤੀ ਹੈ ਕੁਝ ਲਾਈਵ ਤਸਵੀਰਾਂ ਖਾਰੇ ਆ ਵੇਖਦੇ ਰਹੋ ਚੈਨਲ ਦਾ ਆਰੰਗ ਨਹੀਂ ਕਹਿਣਾ ਚਾਹੁੰਦੀ ਇਹ ਫੇਰੇ ਫੇਰੀ ਕਾ ਅੱਜ ਆਪਾਂ ਜਿਹੜੀ ਜਗ੍ਹਾ ਖੜੇ ਆ ਇਹਨੂੰ ਸ਼ੇਖਪੁਰਾ ਅਸੀਂ ਕਹਿੰਦੇ ਇੱਕ ਪਿਛੇ ਡਰੱਗ ਹੌਟਸਪੌਟ ਮੰਨਿਆ ਜਾਂਦਾ ਸੀਗਾ ਐਂ ਜਦੋਂ ਦੀ ਪੰਜਾਬ ਸਰਕਾਰ ਦੀ ਮੁਹਿੰਮ ਚੱਲੀ ਹੈ ਯੁਧ ਨਸ਼ਾ ਵਿਰੁੱਧ ਤਾਂ ਉਸ ਮੁਹਿੰਮ ਤੋਂ ਬਾਅਦ ਇੱਥੇ ਕਾਫੀ ਫਰਕ ਪੈ ਗਿਆ ਸਾਨੂੰ ਕਾਫੀ ਫੀਡਬੈਕ ਚੰਗਾ ਆਇਆ ਹੈ ਇੱਥੇ ਬਟ ਫਿਰ ਵੀ ਅ ਇੱਥੇ ਜਿਹੜੇ ਹੋਰ ਵੀ ਕੁਝ ਅੰਸਰ ਹੈਗੇ ਨੇ ਜਿਹੜਾ ਪਿਛੇ ਨਸ਼ਾ ਤਸਕਰੀ ਦੇ ਵਿੱਚ ਇਨਵੋਲ ਹੋ ਸੀਗੇ ਤਾਂ ਉਹਨਾਂ ਦੀ ਲਿਸਟ ਲੈ ਕੇ ਅਸੀਂ ਅੱਜ ਇੱਥੇ ਕਾਸੋ ਆਪਰੇਸ਼ਨ ਕਰ ਰਹੇ ਨੇ ਤਾਂ ਮੇਰੇ ਨਾਲ ਐਸਪੀ ਡੀ ਸਾਹਿਬ ਨੇ ਦੋਨੋਂ ਡਿਪਟੀ ਸਾਹਿਬਾਨ ਨੇ ਸਾਡੇ ਕੋਲ ਫਤਿਹਗੜ ਚੂੜੀਆਂ ਸਬ ਡਿਵੀਜ਼ਨ ਦੀ ਫੋਰਸ ਐ ਡੇਰੇ ਦੀ ਫੋਰਸ ਐ ਤਾਂ ਉਹਦੇ ਵਿੱਚ ਅਸੀਂ ਕਾਸੋ ਆਪਰੇਸ਼ਨ ਅੱਜ ਕਰ ਰਹੇ ਨੇ ਤਾਂ ਇਹਦੇ ਵਿੱਚ ਜਿਹੜਾ ਜਦੋਂ ਦਾ ਯੁੱਧ ਨਸ਼ਿਆ ਵਿਰੁੱਧ ਜਿਹੜੀ ਮੁਹਿੰਮ ਹੈ ਪੰਜਾਬ ਸਰਕਾਰ ਦੀ ਜਦੋਂ ਦੀ ਇਹ ਸਟਾਰਟ ਹੋਈ ਹੈ ਤੋਂ ਉਦੋਂ ਤੋਂ ਲੈ ਕੇ ਹੁਣ ਤੱਕ 694 ਮੁਕਦਮੇ ਬਟਾਲਾ ਪੇ ਨਰਚ ਕਰ ਲਏ ਹੈਗੇ ਨੇ ਤਾਂ ਉਹਦੇ ਵਿੱਚ 1121 ਅਸੀਂ ਜਿਹੜੇ ਮੁਲਜ਼ਮ ਫੜੇ ਹੈ ਐਨਡੀਪੀਐਸ ਕੇਸਾਂ ਦੇ ਵਿੱਚ 64ਏ ਦੇ ਵਿੱਚ ਜਿਹੜੇ ਬੰਦੇ ਜਿਨ੍ਹਾਂ ਨੂੰ ਜਿਵੇਂ ਮਰੀਜ਼ ਤਸੱਵਰ ਕਰਦੇ ਹਨ ਜਿਹੜੇ ਨਸ਼ਾ ਕਰਦੇ ਹਨ ਬੰਦੇ ਹੈ ਤਾਂ ਉਹਨਾਂ ਨੂੰ ਇਸੇ ਕਰੀਬਨ 182 ਜਿਹੜੇ ਬੰਦੇ ਹੈ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਕਰਾਇਆ ਡੀ.ਐਸ.ਟੀ. ਸੈਂਟਰ ਦੇ ਵਿੱਚ ਦਾਖਲ ਕਰਾਇਆ ਹੈ ਤਾਂ ਨਾਲ-ਨਾਲ ਜਿਹੜੀ ਲੋਕਾਂ ਵੱਲੋਂ ਸਾਡੇ ਕੋਲ ਟਿਪਸ ਆndੀਆਂ ਹੈ ਤਾਂ ਉਹਨਾਂ ਤੇ ਐਕਟ ਕਰਦੇ ਹੋਏ ਬਟਾਲਾ ਪੁਲਿਸ ਨੇ ਹੁਣ ਤੱਕ ਕਰੀਬਨ 170 ਜਿਹੜੇ ਮੁਕਦਮੇ ਹੈ ਉਹ ਦਰਜ ਕਿਤੇ ਹੈ ਆ ਟਿਪਸ ਸੋਲੀ ਲੋਕਾਂ ਵੱਲੋਂ ਆਈਆਂ ਹੈਗੀਆਂ ਤਾਂ ਇਸ ਮਹਿੰਮ ਦੇ ਵਿੱਚ ਜਿਹੜੀ ਹੈ ਪੰਜਾਬ ਸਰਕਾਰ ਦੀ ਮਿਹਰ ਮੈਂ ਲੋਕਾਂ ਦੀ ਬਹੁਤ ਬੜੀ ਬਾਕਿਦਾਰੀ ਹੈ ਉਹਦੇ ਵਿੱਚ ਸਾਨੂੰ ਵੀ ਕਾਫੀ ਤਾਵਨ ਮਿਲ ਰਹਾ ਹੈ ਕੋਆਪਰੇਸ਼ਨ ਕਰ ਰਹੇ ਨੇ ਲੋਕੀ ਤਾਂ ਇਹ ਮਹਿੰਮ ਉਸ ਤਰਜ਼ ਤੇ ਅੱਗੇ ਵੱਧ ਰਹੀ ਹੈ ਸਰ ਕਾਫੀ ਪ੍ਰੋਪਰਟੀਜ਼ ਰਿੰਕ ਕੀਤੀਆਂ ਨਸਰਸਾਂ ਦੀ ਘਟਾ ਹੈਗੇ ਨੇ ਜਿਹੜੇ ਚੰਦ ਗੱਟੀ ਅਨੇ ਵੀ ਇਹੋ ਜਿਹੇ ਸ਼ਰਤਬਾਜ਼ੀਆਂ ਕਰ ਰਹੇ ਨੇ ਇਹੋ ਜੇ ਅੰਸਰ ਨੇ ਉਹਨਾਂ ਕੀ ਕਹਿਣਾ ਚਾਹੁੰਗੇ ਇਦੇ ਵਿੱਚ ਬਟਾਲਾ ਪੁਲਿਸ ਨੇ ਕਰੀਬਨ 65 ਜਿਹੜੇ ਪ੍ਰੋਪੋਜ਼ਲ ਸਾਡੇ ਅਪਰੂਵ ਹੋਏ ਸੀਗੇ ਤਾਂ 110 ਤੋਂ ਉੱਤੇ ਮੁਲਜ਼ਮ ਜਿਹੜੇ ਹੈਗੇ ਨੇ ਨਸ਼ਾ ਤਸਕਰੀ ਦਾ ਜਿਹੜਾ ਕੰਮ ਕਰਦੇ ਸੀਗੇ ਉਹਨਾਂ ਦੀ ਪ੍ਰਾਪਰਟੀਆਂ ਫ੍ਰੀਜ਼ ਹੋ ਚੁੱਕੀਆਂ ਨੇ ਜਿਹਨਾਂ ਦੀ ਵੈਲੂਏਸ਼ਨ ਜਿਹੜੀ ਹੈ ਕਰੀਬਨ 35 35 ਕਰੋੜ ਰੁਪਇਆ ਹੈਗੀਆਂ ਤਾਂ ਇਹ ਜਿਹੜਾ ਪ੍ਰੋਸੈਸ ਹੈ ਇਹ ਹਜੇ ਵੀ ਚੱਲਦਾ ਪਿਆ ਜਿਹੜਾ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਿਹੜੇ ਨਸ਼ਾ ਤਸਕਰ ਹੈਗੇ ਨੇ ਤਾਂ ਸਾਡਾ ਪ੍ਰੋਸੈਸ ਚੱਲਦਾ ਪਿਆ ਕਿ ਅਸੀਂ ਸਾਰਿਆਂ ਲਈ ਉਹਨਾਂ ਦੀ ਜਿਹੜੀ ਪ੍ਰਾਪਰਟੀਜ਼ ਜਿਹੜੀ ਇਹਨਾਂ ਨੇ ਬਣਾਈਆਂ ਹਨ ਇਹ ਕਮਾਈ ਕਰਕੇ ਤਾਂ ਉਹ ਆਪਾਂ ਫ੍ਰੀਜ਼ ਕਰਾਂਗੇ ਇਹਦੇ ਵਿੱਚ ਸਾਡੇ ਕੋਲ ਜਿਹੜੇ ਇਹਦੇ ਵਿੱਚ ਮੁਲਜ਼ਮ ਇਨਵੋਲਡ ਸੀਗੇ ਪੁਰਾਣਾ ਇਹਦਾ ਹੌਟਸਪੌਟ ਮੰਨਿਆ ਜਾਂਦਾ ਸੀਗਾ ਹੁਣ ਕਾਫੀ ਸੁਧਾਰ ਹੋ ਗਿਆ ਇਹਦੇ ਵਿੱਚ ਤਾਂ ਲਿਸਟ ਸਾਡੇ ਕੋਲ ਟੀਮ ਦੇ ਕੋਲ ਹੈਗੀਆਂ ਤਾਂ ਉਸ ਤੋਂ ਬਾਅਦ ਜੇ ਵੀ ਕੰਸੋ ਕਰਾਂਗੇ ਸ਼ਹਿਰ ਪਰ ਕਲਾਂ ਕੀ ਨਾਲੋਂ ਮੇਰਾ ਨਾਮ ਹਰਕੀਰਤ ਸਿੰਘ ਹੈ ਕਾਫੀ ਜਿਆਦਾ ਫਰਕ ਲੱਗਦਾ ਹੈ ਸਾਡੇ ਪਿੰਡ ਐਸਐਸਪੀ ਸਾਹਿਬਾ ਨੇ ਪਹਿਲਾਂ ਵੀ ਰੇਟ ਕੀਤੀ ਸੀ ਉਸ ਤੋਂ ਬਾਅਦ ਹੁਣ ਤੱਕ ਬਹੁਤ ਜਿਆਦਾ ਫਰਕ ਪੈ ਚੁੱਕਾ ਹੈ ਨਜ਼ਰ ਜੋ ਹੈ ਸ਼ਰੀ ਰਾਮ ਸਾਡੇ ਪਿੰਡ ਵਿੱਚ ਦਾ ਹੈ ਬਾਹਰੋਂ ਬਹੁਤ ਜਿਆਦਾ ਹੋਸਟਲ ਆਂਦੇ ਬੰਦੇ ਬਾਹਰੋਂ ਨਸ਼ਾ ਲੈਣ ਮੋਦੀ ਖਤਮ ਹੋ ਚੁੱਕੀ ਹੈ ਵਧੀਆ ਅਸਰ ਪਿਆ ਜੀ ਇਸ ਚੀਜ਼ ਦਾ ਕੋਈ ਇਹ ਨਾ ਕੋਈ ਨੈਗੇਟਿਵਿਟੀ ਨਹੀਂ ਹੈਗੀ ਪੋਜ਼ਿਟਿਵ ਹੀ ਹੈਗੇ ਸਾਰੇ ਅੱਛੀ ਨੂੰ ਲੱਗਦੀ ਕੋਈ ਮਾੜਾ ਸਨ ਨਹੀਂ ਗਾ ਦੇਗੜਦਾ ਉਹ ਤੋਂ ਅਸੀਂ 70% ਫਰਕ ਸਮਝਦੇ ਹਾਂ 30% ਹੈ ਕੋਈ ਲੁਪੇਆ ਛੁਪੇੜਾ ਕੋਈ ਜਿਆਦਾ ਪਰਸਨ ਅਦਰਵਾ ਜੋ ਕੋਲੀ ਕੋਆਪਰੇਟ ਹੈ ਜੀ ਪਿੰਡ ਦਾ ਤੁਸੀਂ ਦੇਖਿਆ ਹੀ ਨਾਲ ਜਾ ਕੇ ਬਹੁਤ ਵਧੀਆ ਕਾਬਰੜੀ ਦਾ ਪਿੰਡ ਵਾਲਿਆਂ ਸਾਡਿਆਂ ਨੇ ਕੋਈ ਆਜੇ ਤੁਹਾਨੂੰ ਕੋਈ ਗੱਲ ਦਾ ਅਨਸਰ ਨਹੀਂ ਮਿਲਿਆ ਹੋਵੇ ਆ ਤੁਹਾਨੂੰ ਕੋਈ ਰਿਸਿਵਰ ਕੋਈ ਹੋਵੇ ਬਹੁਤ ਵਧੀਆ ਜੀ ਸਾਡੇ ਨੇਸ਼ਟ ਮਾਰੀ ਬਹੁਤ ਵਧੀਆ ਇਹ ਕੰਮ ਕਰ ਰਹੇ ਹੈ ਉਹਨਾਂ ਦੇ ਹੀ ਕੰਮ ਕਰਕੇ ਸਾਡੇ ਪਿੰਡ ਦਾ ਚੱਲ ਰਿਹਾ ਹੈ ਬਹੁਤ ਦੇਰਾਂ ਤੋਂ